ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਕਰੀਆ, ਅੱਜ ਆਪਾਂ ਬਾਈ ਸੁਖਦੇਵ ਸਿੰਘ Dalla ਜੀ ਦੀ ਇੱਕ ਵੀਡੀਓ ਲੈ ਕੇ ਆਏ ਹਾਂ ਤੇ ਉਹ ਵੀਡੀਓ ਦੇ ਵਿੱਚ ਨਾ ਆਪਣੀ ਇੱਕ ਆਪ ਬੀਤੀ ਸੁਣਾ ਰਹੇ ਨੇ, ਇੱਕ ਪਰਸਨਲ ਐਕਸਪੀਰੀਅੰਸ ਸੁਣਾ ਰਹੇ ਨੇ ਕਿ ਮੈਨੂੰ ਕਿਸੇ ਬੰਦੇ ਨੇ ਕੀ ਮਸ਼ਵਰਾ ਦਿੱਤਾ ਤੇ ਮਸ਼ਵਰਾ ਬੜਾ ਹੈਵੀ ਹੈ, ਉਹ ਤੁਸੀਂ ਆਪਾਂ ਵੀਡੀਓ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕਰਨੇ ਆ।
ਤੇ ਵੀਡੀਓ ਦੇ ਐਂਡ ਤੇ ਇੱਕ ਅਸੀਂ ਤੁਹਾਡੇ ਨਾਲ ਰਿਕੁਐਸਟ ਕਰਨੇ ਆ ਦੋਸਤੋ, ਉਹ ਜ਼ਰੂਰ ਸੁਣ ਕੇ ਜਾਇਆ ਜੇ।
ਸੁਣ ਕੇ ਜਾਇਆ ਜੇ। ਦੂਸਰਾ ਇਹ ਵੇ ਕਿ ਸਾਡਾ ਇਸ ਚੈਨਲ ਦਾ ਕੋਈ ਮਕਸਦ ਨਹੀਂ ਕੋਈ ਨੈਗੇਟਿਵਿਟੀ ਫੈਲਾਉਣਾ ਜਾਂ ਕੋਈ, ਅਗਰ ਫਿਰ ਵੀ ਕੋਈ ਗੱਲਬਾਤ ਹੋ ਗਈ ਹੈ, ਕਿਸੇ ਨੂੰ ਬੁਰੀ ਲੱਗੀ ਹੈ, ਤੇ ਉਹਦੇ ਵਾਸਤੇ ਅਸੀਂ ਐਡਵਾਂਸ ਹੀ ਮਾਜ਼ਰਤ ਕਰਨੇ।
ਹਾਂ, ਪਹਿਲੀ ਗੱਲ ਤੇ ਕਿਸੇ ਨੂੰ ਬੁਰੀ ਨਹੀਂ ਲੱਗੀ, ਦੂਸਰਾ ਇਹ ਵੇ ਕਿ ਅਗਰ ਲੱਗੀ ਹੋਵੇ ਤੇ ਮਾਜ਼ਰਤ ਕਰਨੇ ਆ। ਵੀਡੀਓ ਨੂੰ ਗੌਰ ਨਾਲ ਦੇਖਿਆ ਜੇ, ਐਂਡ ਤੇ ਸਾਡਾ ਰਿਵਿਊ ਵੀ ਸੁਣਿਆ ਜੇ। ਤੇ ਬਾਈ ਸੁਖਦੇਵ ਸਿੰਘ Dalla ਜੀ ਸਾਡੇ ਬਹੁਤ ਮਤਲਬ ਕਿ ਸਾਨੂੰ ਬੜੇ ਅੱਛੇ ਇਹਨਾਂ ਦੀ ਤਕਰੀਰਾਂ ਲੱਗਦੀਆਂ, ਬੜੀਆਂ ਅੱਛੀਆਂ ਸਪੀਚ ਕਰਦੇ ਨੇ, ਬੜੀਆਂ ਅੱਛੇ ਇਹਨਾਂ ਦੇ ਬਿਆਨ ਹੁੰਦੇ ਨੇ ਤੇ ਤੁਹਾਡੇ ਨਾਲ ਕਿਤੇ ਹੀ ਕਿਤੇ ਸ਼ੇਅਰ ਕਰਨੇ ਆ।
ਕਦੀ ਕਿਤੇ ਸ਼ੇਅਰ ਕਰ ਲਈਦੇ ਆ, ਮਤਲਬ ਕਿ ਅਸੀਂ ਲੈ ਕੇ ਆਉਂਦੇ ਰਹਿੰਦੇ ਹਾਂ ਬਾਕੀ ਪ੍ਰਚਾਰਕਾਂ ਦੀਆਂ ਵੀਡੀਓ ਦੇ ਵਿੱਚ, ਇਹਨਾਂ ਦੀ ਵੀ ਕੋਈ ਅਸੀਂ ਦੋ ਤਿੰਨ ਵੀਡੀਓ ਸ਼ੇਅਰ ਕੀਤੀਆਂ ਨੇ ਤੇ ਦੋਸਤਾਂ ਨੇ ਕਾਫੀ ਪਸੰਦ ਦਾ
ਇਜ਼ਹਾਰ ਕੀਤਾ। ਤੇ ਮਿਲਨੇ ਆ ਦੋਸਤੋ ਵੀਡੀਓ ਦੇ ਐਂਡ ਤੇ, ਤੇ ਵੀਡੀਓ ਦੇ ਨਾਲ ਜੁੜੇ ਰਿਹਾ।
ਮੈਨੂੰ ਕੋਈ ਮਿੱਤਰ ਮੇਰਾ ਕਹਿੰਦਾ, ਧਿਆਨ ਦੇਣਾ ਜੀ ਇੱਧਰ ਗੱਲਾਂ ਬਾਤ ਚ, ਕਹਿੰਦਾ ਬਾਬਾ ਜੀ ਕਿੰਨੇ ਸਾਲ ਹੋ ਗਏ ਕਥਾ ਕਰਦੇ ਆ? ਮੈਂ ਕਿਹਾ ਜੀ 11। ਕਹਿੰਦਾ ਕੀ ਬਣਾਇਆ ਈ? ਮੈਂ ਕਿਹਾ ਗੁਰੂ ਸਾਹਿਬ ਕੋਲੇ ਬੈਠੇ 11 ਸਾਲਾਂ 'ਚ 3 ਕਮਰੇ ਸੀ ਬਾਲਿਆਂ ਵਾਲੇ, ਛੱਤ ਪੈ ਗਈ। ਸਾਈਕਲ ਤੋਂ ਤੁਰੇ ਚੱਲ ਹੁਣ ਆ ਕੇ ਗੱਡੀ ਮਿਲੀ ਆ, ਉਹ ਵੀ ਕਿਸ਼ਤਾਂ ਤੇ। ਕਹਿੰਦਾ ਤੁਸੀਂ ਬਾਬਾ ਜੀ ਰੋਜ਼ ਦੇ ਕਿੰਨੇ ਪ੍ਰੋਗਰਾਮ ਲਾਉਣੇ? ਮੈਂ ਕਿਹਾ 2 ਲਾ ਲਈਦੇ, ਇੱਕ ਦੁਪਹਿਰੇ ਇੱਕ ਰਾਤ ਨੂੰ। ਕਹਿੰਦਾ 11 ਸਾਲ ਹੋ ਗਏ, ਜਿੰਨਾ ਤੁਸੀਂ ਖਪਦੇ ਨਾ, ਤੁਹਾਨੂੰ ਰੱਬ ਨੇ ਕਲਾ ਦਿੱਤੀ, ਕਿਸੇ ਪਿੰਡ 'ਚ ਜਾ ਕੇ ਗੱਦੀ ਲਾ ਲਓ। ਮੈਨੂੰ ਸਲਾਹ ਦਿੱਤੀ ਕਿ ਮੈਂ ਕਿਹਾ ਵੀ ਉਹ ਕਿਉਂ? ਕਹਿੰਦਾ ਐਵੇਂ ਕਮਲੇ ਤੁਸੀਂ ਤੇ ਕਲਯੁਗ ਦਾ ਸਮਾਂ ਚੱਲਣ ਦਿਆ, ਐਵੇਂ ਲੋਕਾਂ ਨੂੰ ਤੁਸੀਂ ਦੇ ਤੇਰੇ ਦੀ ਸਮਝਾਉਣੇ, ਨਾਲੇ ਅਗਲੇ ਸੁਣਦੇ ਨਾਲੇ ਗਾਲਾਂ ਕੱਢਦੇ। ਸਹੀ ਗੱਲ ਜੀ, ਨਾਲੇ ਅਗਲੇ ਸੁਣਦੇ ਆ ਤੇ ਨਾਲੇ ਮਗਰੋਂ ਗੱਲ ਜੀ ਨਹੀਂ ਬਣੀ ਵੀ ਤੈਨੂੰ ਹੁਣ ਮੈਂ ਦੂਜਾ ਮਾਰਾ ਵੀ ਆਪਦੀ ਜਾਨ ਕੱਢ ਕੇ ਦੇ ਦਾਂ। ਉਹ ਸੱਚੀ ਗੱਲ ਦੱਸੀ ਮੈਨੂੰ ਉਹਨੇ, ਕਹਿੰਦਾ ਬਾਬਾ ਜੀ ਮੂਰਖ ਤੁਸੀਂ ਆ, ਐਵੇਂ ਸਿਰ ਖਪਾਉਂਦੇ ਆ, ਇਹ ਦੁਨੀਆ ਤੇ ਬਾਬੇ ਨਾਨਕ ਤੋਂ ਨਹੀਂ ਮੰਨੀ। ਮੈਂ ਕਿਹਾ ਗੱਲ ਤੇ ਤੇਰੀ ਵੀ ਭਾਊ ਸਹੀ ਆ। ਕਹਿੰਦਾ ਉਹ ਆਪ ਰੱਬ ਆਇਆ ਸੀ, ਨਾਲੇ ਉਹਦੇ ਕੋਲ ਕਿੰਨੀਆਂ ਸ਼ਕਤੀਆਂ ਬਰਕਤਾਂ ਸੀ, ਇਹਨਾਂ ਲੋਕਾਂ ਨੇ ਉਹਨੂੰ ਵੀ ਭੂਤਨਾ ਕਹਿਤਾ, ਬਤਾਲਾ ਕਹਿਤਾ। ਅਸੀਂ ਕਿਹੜੇ ਬਾਗ ਦੀ ਮੂਲੀ ਜਿਹੜੇ ਗੁਰੂ ਨੇ ਸਰਬੰਸ ਵਾਰਿਆ। ਇੱਕ ਗੱਲ ਯਾਦ ਆਈ, ਇੱਕ ਗੋਰਾ ਲੰਡਨ ਤੋਂ ਪੰਜਾਬ ਆਇਆ ਤੇ ਨਹਿਰ ਦੇ ਉੱਤੇ ਸਰਵਾ ਕਰਦਾ ਫੋਟੋਆਂ ਖਿੱਚਦਾ ਤੁਰਿਆ ਜਾਵੇ। ਉੱਥੇ ਇੱਕ ਸਾਡੇ ਪਿੰਡ ਦੀ ਬੀਬੀ ਧੋਵੇ ਕੱਪੜੇ, ਬੱਚਾ ਲਾਗੇ ਖੇਡਦਾ ਸੀ ਤੇ ਬੱਚਾ ਖੇਡਦਾ ਨਹਿਰ 'ਚ ਤਿਲਕ ਗਿਆ। ਉਹਨੇ ਆਖਿਆ ਹਾਏ ਮਰ ਗਈ ਲੁੱਟੀ, ਮੇਰਾ ਪੁੱਤ ਰੁੜ ਗਿਆ। ਗੋਰੇ ਨੇ ਆਪਣਾ ਬਾਈਕ ਡੱਕਿਆ, ਨਾ ਉਹਨੇ ਕੈਮਰਾ ਵੇਖਿਆ ਨਾ ਬਟੂਆ ਵੇਖਿਆ, ਛਾਲ ਮਾਰਤੀ।
ਜਦੋਂ ਵਿੱਚ ਵੜ ਕੇ ਉਹਨੇ ਬੱਚਾ ਕੱਢਿਆ ਤੇ ਬੀਬੀ ਨੂੰ ਫੜਾਇਆ, ਤੇ ਬੀਬੀ ਹੋਣਾਂ ਨੇ ਬੱਚੇ ਦੇ ਹੱਥ ਚੁੰਮੇ, ਅੱਖਾਂ ਚੁੰਮੀਆਂ, ਲੱਤਾਂ, ਹਾਏ ਮੇਰਾ ਛਿੰਦਾ ਮੇਰਾ ਚੰਨ ਕਹਿ ਕੇ ਬੀਬੀ ਹੋ ਗਈ। ਤੇ ਉਹ ਖੜੋਤਾ ਰੋਵੇ ਤੇ ਇੱਕ ਬਾਪੂ ਇਦਾਂ ਦਾ ਤੁਰਿਆ ਵੇ, ਮੋਢੇ ਤੇ ਪਰਨਾ। ਉਹਨੇ ਆਖਿਆ, ਗੋਰਿਆ ਕੀ ਗੱਲ ਰੋਨਾ ਓਏ? ਕਹਿੰਦਾ, ਬਾਪੂ ਰੋਨਾ ਮੈਂ ਤਾਂ ਵਾਂ, ਮੈਂ 16,000 ਕਿਲੋਮੀਟਰ ਜਹਾਜ਼ ਤੇ ਚੜ੍ਹ ਕੇ ਪੰਜਾਬ ਵੇਖਣ ਆਇਆ। ਕਹਿੰਦਾ ਮੈਨੂੰ ਰੋਣ ਇਸ ਗੱਲ ਦਾ ਆਉਂਦਾ, ਤੁਹਾਡੇ ਲੋਕ ਇੰਨੇ ਬੇਦਰਦ ਆ। ਕਹਿੰਦਾ ਗੱਲ ਕੀ ਹੋਈ, ਤੂੰ ਮੇਰੇ ਪੰਜਾਬ ਨੂੰ ਕਹਿਣਾ ਏ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਤੂੰ ਗੱਲ ਤੇ ਦੱਸੇਗਾ। ਉਹਨੇ ਆਖਿਆ ਬੀਬੀ ਜਾਂਦੀ ਜਿਹੜੀ, ਇਹਦਾ ਪੁੱਤ ਡੁੱਬ ਗਿਆ ਤੇ ਪਾਰਸ ਪੁੱਤਰ ਤੇ ਪਿਆਰ ਉਹ ਚੀਜ਼ਾਂ ਜਿਹੜੀਆਂ ਕਰੋੜਾਂ ਨਾਲ ਨਹੀਂ ਮਿਲਦੀਆਂ। ਤੇ ਮੈਂ ਭੱਜ ਕੇ ਕੱਢਿਆ, ਵੇਖ ਲਾ ਮੇਰਾ ਕੈਮਰਾ ਲੱਖਾਂ ਦਾ ਤਬਾਹ ਹੋ ਗਿਆ ਈ, ਮੇਰਾ ਪਰਸ ਵੀ ਭਿੱਜ ਗਿਆ, ਮੇਰੇ ਲੀੜੇ। ਕਹਿੰਦਾ ਸਾਡੇ ਦੇਸ਼ 'ਚ ਤੁਹਾਡੇ ਬੱਚੇ ਵਿਦੇਸ਼ ਗਏ, ਪੁੱਛ ਲਓ ਮੈਂ ਵੀ ਜਾ ਕੇ। ਉੱਥੇ ਕਿਸੇ ਦਾ ਰੁਮਾਲ ਵੀ ਡਿੱਗੇ ਨਾ, ਲੋਕੀ ਚੁੱਕ ਕੇ ਫੜਾਉਂਦੇ, ਉਹ ਕਹਿੰਦੇ thanks. ਮਾੜਾ ਜਿਹਾ ਕਿਸੇ ਨੂੰ ਇਦਾਂ ਹੱਥ ਵੀ ਵਾਜੇ ਨਾ, ਸੌਰੀ। ਕਮਾਲ ਦੀ ਗੱਲ ਆ, ਰੱਬ ਤੇ ਉੱਥੇ ਤੁਰਿਆ ਫਿਰਦਾ। ਇੱਥੇ ਵੇਖ ਲਓ, ਇੱਕ ਪਿੰਡ 'ਚ 7 ਗੁਰਦਾਰੇ, 5 ਮੰਦਰ ਤੇ 7 ਪੀਰਾਂ ਦੀਆਂ ਜਗ੍ਹਾ ਤੇ 8 ਮਟੀਆਂ ਤੇ 9 ਡੇਰੇ। ਸੋਚੋ, ਪੰਜਾਬ ਦਾ 13,000 ਪਿੰਡ ਆ ਤੇ ਘੱਟੋ ਘੱਟ 50,000 ਰੱਬ ਦਾ ਘਰ ਆ। 5 ਕਿੱਲਿਆਂ ਬਾਅਦ ਪੈਲੀ 'ਚ ਜਗ੍ਹਾ, ਦੇ ਤੇਰੇ ਦੀ ਠਾਹ ਜਗ੍ਹਾ। ਇੰਨੇ ਪਖੰਡ ਹੁੰਦਾ, ਇੰਨੇ ਜਾਪ ਹੁੰਦਾ ਤੇ ਰੱਬ ਜਹਾਜ਼ੇ ਚੜ੍ਹ ਕੇ ਉਧਰ ਤੁਰਿਆ ਫਿਰਦਾ, ਆਖੋ ਸਤਨਾਮ ਹੈ। ਤੇ ਇੱਥੇ ਜਿਹੜੀ ਬੀਬੀ ਨੂੰ ਵੇਖੋ, ਦੇ ਤੇਰੇ ਦੀ ਚਕਰ ਚੁੰਡਾ ਹੈ, ਇਹ ਕੀ ਹੋਇਆ ਇਹਨੂੰ, ਵਿੱਚ ਇਹ ਮਾਤਾ ਆ ਗਈ ਐ। ਤੇ ਮੈਂ ਆਖਿਆ ਵੀ ਮਾਤਾ ਜੀ ਸੁਣ ਲਿਓ, ਵੀ ਤੁਸੀਂ ਇਹ ਬੀਬੀ ਨੂੰ ਜੋ ਤੰਗ ਕਰਨ ਦੇ ਆ, ਆ ਕੱਲ ਕਥਾ ਸੁਣੀ, 400 ਪੰਡਤ ਰੋਂਦਾ ਆਨੰਦਪੁਰ ਸਾਹਿਬ ਆਇਆ ਵੀ ਸਾਡਾ ਧਰਮ ਬਚਾਓ, ਤੂੰ ਬੀਬੀ 'ਚ ਜੋ ਆਈ ਫਿਰਦੀ ਤੇ ਆਪਣਾ ਧਰਮ ਨਹੀਂ ਬਚਾਇਆ ਤੁਸੀਂ। ਸੋਚ ਕੇ ਵੇਖੋ, ਮਾਤਾ ਏਡੀ ਵਿਹਲੀ ਆ ਜਿਹਦੇ 'ਚ ਮਰਜ਼ੀ ਆ ਜਾਂਦੀ ਹੈ। ਤੇ ਜਿੱਦਣ ਇਹਦੇ ਮੰਦਰ ਢਹਿ ਰਹੇ ਸੀ ਮਾਤਾ ਦੇ, ਉੱਥੇ ਆ ਕੇ 1.25 ਮਣ ਜੰਜੂ ਲਾਹੁਣ ਦਿਆ ਔਰੰਗਜ਼ੇਬ ਨੇ ਸਹੁੰ ਚੁੱਕੀ ਤੇ 400 ਪੰਡਤ ਜਿਹੜੇ ਰੋਜ਼ ਮੰਦਰਾਂ 'ਚ ਜੋਤ ਲਾਉਂਦੇ ਆ, ਉਹਨਾਂ ਨੇ ਆ ਕੇ ਬਾਪੂ ਦੇ ਚਰਨ ਫੜੇ ਤੇ ਬਾਪੂ ਸਾਡਾ ਸਿਰ ਦੇਣ ਗਿਆ। ਗੱਲ ਮਸਕੀਨ ਸਾਹਿਬ ਦੀ ਚੇਤੇ ਆ ਗਈ। ਤੁਸੀਂ ਸੁਣਦੇ ਵਿਦਵਾਨ ਸੀ, ਆਪਾਂ ਤੇ ਕਮਲੇ ਆ। ਉਹ ਕਹਿੰਦੇ ਇਦਾਂ ਸਟੇਜ ਤੇ ਬੈਠੇ ਤੇ ਸਾਹਮਣੇ ਇੱਕ ਮਾਈ ਨਾ ਬੈਠੀ ਬੈਠੀ ਇੱਕੇ ਵਾਰੀ ਐਂ ਕਰਦੀ, ਕਰਦੀਆਂ ਮਾਈਆਂ ਹੀ ਆ, ਬੰਦਾ ਨਹੀਂ ਕਰਦਾ। ਬੋਲੋ ਵਾਹਿਗੁਰੂ, ਕੋਈ ਗੁੱਸਾ ਨਾ ਕਰ ਲਿਓ, ਕਿਉਂ ਨਹੀਂ ਸੱਚ ਕੋੜਾ। ਇਹ ਬੰਦਿਆਂ 'ਚ ਘੱਟ ਭੂਤ ਆਉਂਦੇ ਆ। ਉਹ ਨਾ ਬੈਠੀ ਬੈਠੀ ਇਦਾਂ ਉਰ ਉਰ ਕਰਨ ਲੱਗ ਪਈ ਤੇ ਮਸਕੀਨ ਸਾਹਿਬ ਦੀ ਰਿਕਾਰਡਿੰਗ ਜੇ ਮੈਂ ਲਾਈਵ ਚੱਲਦਾ। ਉਹ ਕਹਿੰਦੇ ਮਹਾਂਪੁਰਖ ਵੀ ਬੈਠੇ ਸੀ ਤੇ ਅਸੀਂ ਆਖਿਆ ਵੀ ਇਹਨੂੰ ਕੀ ਹੁੰਦਾ, ਹੋਰ ਤਰ੍ਹਾਂ ਕਰਦੀ ਕਰਦੀ ਤੇ ਉਹਦਾ ਘਰ ਦਾ ਨਾਲ ਬੈਠਾ ਸੀ ਤੇ ਉਹ ਜਦੋਂ ਲਾਗੇ ਹੋਇਆ ਤਾਂ ਉਹਨੇ ਫਾੜ ਕਰਦੀ ਚਪੇੜ ਮਾਰੀ ਘਰ ਦੇ ਦੇ।
ਤੇ ਉਹ ਇਦਾਂ ਖੜੋਤਾ ਤੇ ਲੋਕੀ ਆਂਦੇ ਕਿੱਡਾ ਬੇਸ਼ਰਮ ਬੰਦਾ, ਜਨਾਨੀ ਤੋਂ ਚਪੇੜਾਂ ਖਾਂਦਾ। ਤੇ ਉਹ ਪਤਾ ਕੀ ਬੋਲਿਆ ਅੱਗੋਂ? ਕਹਿੰਦਾ ਵਾਹਿਗੁਰੂ ਜੀ, ਇਹ ਨਹੀਂ ਮਾਰਦੀ, ਜਿਹੜਾ ਵਿੱਚ ਆਇਆ ਉਹ ਮਾਰਦਾ। ਉਹਨੇ ਫੇਰ ਇੱਕ ਛੱਡੀ। ਧਿਆਨ ਦੇਣਾ, ਇਹ ਰਿਕਾਰਡਿੰਗ ਹੋਈ ਮਸਕੀਨ ਸਾਹਿਬ ਦੀ, ਮੈਂ ਕੋਲੋਂ ਨਹੀਂ। ਮਸਕੀਨ ਸਾਹਿਬ ਕਹਿੰਦੇ ਮਹਾਰਾਜ ਕੋਲੇ ਬੈਠੇ ਚੰਦੋਆ ਲੱਗਾ, ਅਸੀਂ ਕਥਾ ਕਰਕੇ ਉੱਠੇ ਤੇ ਕਹਿੰਦੇ ਫਿਰ ਅਸੀਂ ਉਹਨੂੰ ਸੱਦ ਲਿਆ। ਪਿਛਲੇ ਬੰਨੇ ਅੰਮ੍ਰਿਤ ਸੰਚਾਰ ਹੀ ਪੰਜ ਪਿਆਰੇ, ਤੇ ਬੀਬੀ ਨੂੰ ਉੱਥੇ ਸੱਦ ਕੇ ਤੇ ਸਿੰਘਾਂ ਕੋਲ ਸ਼ਸਤਰ ਬਸਤਰ ਪੂਰੇ ਸੀ। ਉਹਨੇ ਆਖਿਆ ਭੈਣੇ, ਜਾਂ ਤੂੰ ਸੱਚੀ ਆ ਤੇ ਗੁਰੂ ਝੂਠਾ ਹੀ, ਜੇ ਗੁਰੂ ਸੱਚਾ ਤੇ ਤੂੰ ਝੂਠੀ, ਹੁਣ ਦੱਸ ਦੋਵਾਂ ਚੋਂ ਕੀ ਰਾਜ ਆ? ਇਧਰੋਂ ਸ਼ੁਰੂ ਹੁੰਦੇ ਆ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ। ਹੁਣ ਤੂੰ ਦੱਸ ਦੇ। ਉਹਨੇ ਆਖਿਆ ਭਰਾਓ ਮੈਂ ਝੂਠੀ। ਉਹਨੇ ਕਿਹਾ ਫਿਰ ਇਸ ਤਰ੍ਹਾਂ ਪਖੰਡ ਕਾਹਤੋਂ ਕੀਤਾ ਸਾਰਿਆਂ 'ਚ? ਉਹਨੇ ਆਖਿਆ ਬਾਬਾ ਜੀ, ਇਹ ਰੋਜ਼ ਪੀਂਦਾ ਜੇ, ਰੋਜ਼ ਮੈਨੂੰ ਕੁੱਟਦਾ ਜੇ, ਤੇ ਜਿੱਥੇ ਮਰਜ਼ੀ ਜਾਂਦਾ, ਨਾ ਤੇ ਮੈਨੂੰ ਰਿਸ਼ਤੇਦਾਰੀ 'ਚ ਜਾਣ ਦਿੰਦਾ ਤੇ ਨਾ ਵਿਆਹ ਸ਼ਾਦੀ ਤੇ ਤੇ ਨਾ ਸ਼ਹਿਰ। ਮੈਂ ਸੜੀ ਪਈ ਇਹਦੇ ਹੱਥੋਂ, ਏਡੀ ਦੁਖੀ ਆਂ, ਘਰੇ ਵੀ ਕੰਮ ਕਾਰ ਨਹੀਂ ਕਰਦਾ। ਤੇ ਮੇਰੀ ਕਿਸੇ ਭੈਣ ਨੂੰ ਆਖਿਆ ਵੀ ਮੈਂ ਕੀ ਕਰਾਂ, ਉਹਨੇ ਫਿਰ ਮੈਨੂੰ ਤਰੀਕਾ ਦਿੱਤਾ। ਉਹਨੇ ਮੈਨੂੰ ਆਖਿਆ ਵੀ ਇਹਨੇ ਇਸ ਤਰ੍ਹਾਂ ਕਾਬੂ ਨਹੀਂ ਆਉਣਾ, ਆਹ ਤਰੀਕਾ ਵਰਤ। ਤੇ ਕਹਿੰਦੀ ਫਿਰ ਜਿੰਨਾ ਗੁੱਸਾ ਹੁੰਦਾ ਨਾ ਜੋ ਮੇਰੇ ਨਾਲ ਕਰਦਾ, ਕਹਿੰਦੀ ਫਿਰ ਆਹ ਬਹਾਨਾ ਲਾ ਕੇ ਤੇ ਇਹਦੀ ਮੈਂ ਚੰਗੀ ਰੀਝ ਨਾਲ ਫੈਂਟੀ ਲਾਉਣੀ ਆ। ਤੇ ਇਹ ਅੱਗੋਂ ਕਹਿੰਦਾ ਵੀ ਇਹ ਵਿਚਾਰੀ ਕੁਝ ਨਹੀਂ ਕਹਿੰਦੀ, ਜਿਹੜਾ ਵਿੱਚ ਆਇਆ ਉਹ ਮਾਰਦਾ। ਕਹਿੰਦੇ ਗੱਲਬਾਤ ਆਹ ਕਹਾਣੀ ਤੇ ਆਹ ਰਾਜ ਹੈ। ਤੁਸੀਂ ਖੁਸ਼ ਵੀ ਹੋਏ, ਸ਼ੁਕਰ ਤੁਸੀਂ ਹੱਸੇ ਖੇਡੇ ਆ, ਦੁਨੀਆ ਰੋਣ ਡਈ ਆ, ਨਾਨਕ ਦੁਖੀਆ। ਨਾਲੇ ਆਪਾਂ ਖੁਸ਼ ਵੀ ਹੋਏ, ਫਰੀਦ ਆ। ਕਪਿਲ ਦਾ ਸ਼ੋਅ ਲੱਗਦਾ ਉੱਥੇ ਲੋਕੀ ਹੱਸਣ ਜਾਂਦੇ ਆ। ਇੱਕ ਬੰਦੇ ਦੀ ਟਿਕਟ 20-25 ਹਜ਼ਾਰ ਰੁਪਈਆ ਹੀ, ਉਹ ਵੀ ਹਸਾਉਂਦਾ ਹੀ ਹੈ। ਇੱਥੇ ਤੁਸੀਂ ਖੁਸ਼ੀਆਂ ਵੀ ਲੈ ਜਾਣੀਆਂ, ਇਤਿਹਾਸ ਵੀ ਲੈ ਜਾਣਾ, ਗਿਆਨ ਵੀ ਲੈ ਜਾਣਾ, ਤੇ ਜਾਂਦੇ ਵੀ ਕਹਿ ਜਾਣਾ ਬਾਬਾ ਕਿਸੇ ਕੰਮ ਦਾ ਨਹੀਂ ਆਇਆ। ਏਡੇ ਮਰ ਜਾਣੇ ਨਾ, ਕਿਸੇ ਬੰਨੇ ਵੀ ਨਹੀਂ ਸੂਤ ਆਉਂਦੇ। ਕਹਿੰਦੇ ਸ਼ਿਵ ਜੀ ਨੂੰ ਪਾਰਵਤੀ ਨੇ ਆਖਿਆ, ਕਹਿੰਦੀ ਮੈਨੂੰ ਸਾਰੀ ਦੁਨੀਆ ਖੁਸ਼ ਕਰ ਦੇ। ਉਹਨੇ ਆਖਿਆ ਤੈਨੂੰ ਮੱਥਾ ਟੇਕਿਆ, ਇੰਨਾ ਖੁਸ਼ ਨਹੀਂ ਹੋਣਾ। ਕਹਿੰਦੀ ਤੂੰ ਕਾਹਦਾ ਭੋਲੇਨਾਥ, ਸ੍ਰਿਸ਼ਟੀ ਤੇਤੋਂ ਮੰਗਦੀ, ਮੇਰਾ ਪਤੀ ਹੋਵੇਂ, ਮੈਨੂੰ ਨਹੀਂ ਪਤਾ, ਇਹ ਸਾਰੇ ਖੁਸ਼ ਚਾਹੀਦੇ ਜਿੰਨੇ ਬੈਠੇ ਆ। ਉਹਨੇ ਕਿਹਾ ਇਹ ਕੰਮ ਨਹੀਂ ਹੋਣਾ, 1.25 ਲੱਖ ਪੈਗੰਬਰ ਧਰਤੀ ਤੇ ਚਲੇ ਗਿਆ, ਸਾਰੇ ਨਹੀਂ ਸੂਤ ਆਏ ਕਿਸੇ ਤੋਂ। ਉਹਨੇ ਕਿਹਾ ਕਰਕੇ ਵਿਖਾ, 1 ਮਿੰਟ 'ਚ ਮੈਂ ਇਤਿਹਾਸ ਵੱਲ ਚੱਲਿਆ। ਉਹ ਆ ਗਏ ਧਰਤੀ ਤੇ, ਉਹਨਾਂ ਇੱਕ ਘੋੜੀ ਲੈ ਲਈ ਤੇ ਉਹ ਕਹਿੰਦੀ ਵੀ ਇਹ ਕੀ ਕੀਤਾ? ਕਹਿੰਦਾ ਤੈਨੂੰ ਦੁਨੀਆ ਵਿਖਾਵਾਂ, ਲੋਕ ਵਿਖਾਵਾਂ ਪਿੰਡਾਂ ਦੇ।
ਗੱਲ ਫੇਰ ਉੱਥੇ ਆਉਣੀ ਹੈ ਗੋਰੇ ਵਾਲੀ ਤੇ। ਗੋਰਾ ਰੋਂਦਾ ਸੀ, ਮੈਂ ਵਿਸਰ ਨਾ ਜਾਵਾਂ, ਤੇ ਉਹਨੇ ਬਾਪੂ ਨੇ ਕਿਹਾ, ਪੁੱਤ ਰੋ ਨਾ, ਚੁੱਪ ਕਰ, ਗੱਲ ਤੇ ਦੱਸ। ਕਹਿੰਦਾ, ਗੱਲ ਕੀ ਦੱਸਾਂ, ਆ ਬੀਬੀ ਦਾ ਮੁੰਡਾ ਕੱਢ ਕੇ ਦਿੱਤਾ ਤੇ ਦੰਦੀਆਂ ਕੱਢ ਕੇ ਚੁੰਮ ਕੇ ਉਹ ਗਈ, ਮੇਰਾ ਇੱਕ ਵਾਰੀ ਵੀ ਨਹੀਂ ਇਹਨੇ ਖਿਆਲ ਕੀਤਾ, ਮੈਂ ਇੰਨਾ ਨੁਕਸਾਨ ਕਰਾ ਲਿਆ, ਘੱਟੋ ਘੱਟ ਮੇਰਾ ਧੰਨਵਾਦ ਤੇ ਕਰ ਜਾਂਦੀ। ਉਹਨੇ ਕਿਹਾ, ਇਹ ਲੋਕ ਇੱਥੋਂ ਦੇ ਆ, ਇਹ ਨਿਰਦਈ ਹੋ ਗਏ ਆ, ਇਹਨਾਂ ਦੇ ਦਿਲ ਪੱਥਰ ਹੋ ਚੁੱਕੇ ਆ, ਇਹਨਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਵਾ, ਜਾ ਜਹਾਜ਼ ਫੜ ਤੇ ਚੜ੍ਹ ਜਾ, ਭੱਜ ਇੱਥੋਂ ਸਾਡੇ ਦੇਸ਼ 'ਚ। ਉਹਨੇ ਕਿਹਾ, ਗੱਲ ਕੀ? ਕਹਿੰਦਾ, ਤੂੰ ਤੇ ਪੁੱਤ ਡੁੱਬਦਾ ਕੱਢ ਕੇ ਫੜਾਇਆ ਓਏ, ਗੁਰੂ ਗੋਬਿੰਦ ਸਿੰਘ ਨੇ ਸਾਰਾ ਸਰਬੰਸ ਇਹਨਾਂ ਲਈ ਵਾਰਤਾ, ਇਹਨਾਂ ਉਹਨੂੰ ਨਹੀਂ ਬਖਸ਼ਿਆ ਤੇਰਾ। ਉਹਨੇ ਸਾਰਾ ਸਰਬੰਸ ਵਾਰਤਾ, ਅਸੀਂ ਕਿੱਡੀ ਕੁ ਕਦਰ ਕੀਤੀ ਉਹਦੀ। ਉਧਰੋਂ 13 ਪੋਹ ਨੂੰ 12 ਵਜੇ ਸਾਹਿਬਜ਼ਾਦੇ ਸ਼ਹੀਦ ਹੁੰਦਾ ਤੇ ਮੈਂ ਮੁੰਡੇ ਦਾ ਵਿਆਹ ਰੱਖਿਆ ਏ 12 ਵਜੇ ਦੁਪਹਿਰ ਨੂੰ। ਅੱਜ ਵੀ ਕਰਬਲਾ ਦਾ ਜੰਗ ਪੜ੍ਹ ਲਿਓ, ਹਸਨ ਤੇ ਹੁਸੈਨ ਲੜੇ, ਪਿਆਸੇ ਮਰ ਗਏ। ਜਦੋਂ ਉਹ ਦਿਨ ਆਉਂਦਾ ਏ ਤੇ ਮੁਸਲਮਾਨ ਓਨੇ ਟਾਈਮ ਲਈ ਸਮਾਧੀ ਧਾਰ ਲੈਂਦੇ ਸਾਰੇ, ਕੋਈ ਪਾਣੀ ਦੀ ਘੁੱਟ ਨਹੀਂ ਪੀਂਦਾ, ਗੱਡੀਆਂ ਬੰਦ ਹੋ ਜਾਂਦੀਆਂ ਏ, ਕਾਰੋਬਾਰ ਬੰਦ ਹੋ ਜਾਂਦਾ ਏ। ਆ ਸਿੱਖਾਂ ਵੱਲ ਵੇਖ ਲਓ, ਉਧਰੋਂ 13 ਪੋਹ ਸਾਹਿਬਜ਼ਾਦੇ ਸ਼ਹੀਦ ਹੁੰਦਾ ਨੀਆਂ 'ਚ, ਤੇ ਇਹਨੇ ਵਿਆਹ ਰੱਖਿਆ ਪੈਲਸ 'ਚ, ਡੀਜੇ ਤੇ ਨੱਚਣ ਦਿਆ ਸ਼ਰਾਬ ਪੀ ਕੇ। ਕਿੱਡੀ ਬੇਕਿਰਕੀ ਗੱਲ ਕਿ ਆਪਣੇ ਤੋਂ ਸਾਲ ਵਿੱਚ 4 ਦਿਨ ਨਹੀਂ ਬੁਲਾਏ ਜਾਂਦੇ। ਅੱਜ ਵੀ ਨੋਟ ਕਰ ਲਓ ਮੇਰਾ ਕਿਹਾ, 13 ਪੋਹ ਆਉਣਾ, ਵੇਖਿਓ ਡਾਇਰੀ ਕੱਢ ਕੇ, ਸਾਰੇ ਪੈਲਸ ਬੁੱਕ ਹੋਣਗੇ ਤੇ ਵਿਆਹ ਕਿਹਦਾ ਹੋਊ? ਸਰਦਾਰਾਂ ਦਾ। ਇਹਨਾਂ ਨੂੰ ਇਤਿਹਾਸ ਭੁੱਲ ਗਿਆ। ਉਹਨੇ ਘੋੜੀ ਫੜੀ ਤੇ ਪਾਰਵਤੀ ਨੂੰ ਕਹਿੰਦਾ ਵੀ ਉੱਤੇ ਬਹਿ, ਤੂੰ ਆਖਿਆ ਨਾ ਦੁਨੀਆ ਖੁਸ਼ ਕਰਨੀ ਹੈ, ਅਸੀਂ ਪ੍ਰਚਾਰਕ ਏਕਾਂ ਸੰਗਤਾਂ ਕਿੰਨੀਆਂ ਏ, ਫਿਰ ਵੀ ਸ਼ੁਕਰ ਮਾਣ ਮਿਲਦਾ, ਦੁਨੀਆ ਨਹੀਂ ਜਿੱਤੀ ਜਾਣੀ ਭਾਊ। ਇਹ ਨਹੀਂ ਕਿਸੇ ਪਾਸੇ ਦੀ ਵੀ, ਸੁਣ ਲਿਓ ਧਿਆਨ ਨਾਲ। ਉਹਨੀ ਘੋੜੀ ਤੇ ਬਿਠਾਇਆ ਪਾਰਵਤੀ ਨੂੰ, ਤੁਰ ਪਏ। ਅਗਲੇ ਪਿੰਡ ਗਏ ਤੇ ਅੱਗੇ 5-7 ਚੌਂਕ 'ਚ ਬੈਠੇ ਵਿਹਲੜ ਨਿਕੰਮੇ ਮੇਰੇ ਵਰਗੇ, ਆਖੋ ਸਤਨਾਮ, ਜਿਨ੍ਹਾਂ ਨੂੰ ਘਰੇ ਕੋਈ ਨਾ ਪੁੱਛਦਾ ਹੁੰਦਾ, ਗੁੱਸਾ ਨਾ ਕਰਿਓ। ਉਹ ਪਿੰਡ ਦੇ ਬਾਹਰ ਬੈਠੇ ਹੁੰਦੇ ਵੀ ਕਿਹੜੀ ਜਨਾਨੀ ਗੁਰਦੁਆਰੇ ਜਾਂਦੀ ਤੇ ਕਿੱਧਰੋਂ ਆਉਂਦੀ ਤੇ ਕੌਣ ਕਾਹਤੇ ਆਇਆ, ਉਹਨਾਂ ਸਾਰੇ ਪਿੰਡ ਦਾ ਬਾਇਓਡੇਟਾ ਰੱਖਿਆ ਹੁੰਦਾ ਤੇ ਬਖਸ਼ਦੇ ਨਹੀਂ ਕਿਸੇ ਨੂੰ। ਉਹ 5-7 ਚੌਂਕ 'ਚ ਬੈਠੇ, ਸਰਪੰਚ ਨੇ ਤੇ ਬਣਾਇਆ ਸੀ ਸਵਾਰੀਆਂ ਵਾਸਤੇ, ਤੇ ਬੈਠੇ ਉਹ, ਆਖੋ ਸਤਨਾਮ, ਵੀ ਜਿਹੜਾ ਔਖਾ ਸੌਖਾ ਉਹਨੂੰ ਜਗ੍ਹਾ ਨਹੀਂ ਮਿਲੀ। ਉਹ ਜਦੋਂ ਘੋੜੀ ਤੇ ਬੈਠੀ ਹੋਈ ਪਾਰਵਤੀ ਤੇ ਸ਼ਿਵਜੀ ਤੁਰੇ ਆਉਣਾ, ਤੇ ਉਹ ਪੰਜੇ ਸੱਤੇ ਵੇਖ ਕੇ ਇੱਕ ਦੂਜੇ ਨੂੰ ਕਹਿੰਦੇ, ਉਧਰੇ ਹੋਏ। ਕਹਿੰਦੇ ਕੀ? ਕਹਿੰਦੇ ਜਨਾਨੀ ਦੇ ਥੱਲੇ ਲੱਗਾ ਈ, ਵੇਖ ਕਿਸ ਤਰ੍ਹਾਂ ਤੁਰਿਆ ਆਉਂਦਾ, ਜਨਾਨੀ ਭੂਏ ਚੜਾਈ, ਆਖੋ ਸਤਨਾਮ। ਕਹਿੰਦਾ ਸੁਣ ਲਿਆ ਈ? ਕਹਿੰਦੀ ਜੀ ਸੁਣ ਲਿਆ। ਕਹਿੰਦਾ ਉੱਤਰ ਥੱਲੇ ਫਿਰ। ਕਹਿੰਦੀ ਫਿਰ? ਕਹਿੰਦਾ ਮੈਂ ਚੜ੍ਹਦਾ। ਆਪ ਘੋੜੀ ਤੇ ਚੜ੍ਹ ਗਿਆ, ਪਾਰਵਤੀ ਤੁਰ ਕੇ ਅਗਲੇ ਪਿੰਡ ਗਏ। ਉੱਥੇ ਫੇਰ ਚੌਂਕ 'ਚ 7 ਕੁ ਜਾਣੇ ਬੈਠੇ, ਨਾਲੇ ਤੰਬਾਕੂ ਬਲੀ ਜਾਣ ਤੇ ਨਾਲੇ ਗੱਲਾਂ ਕਰੀਆਂ, ਕੋਈ ਤਾਸ਼ ਖੇਡਣ ਦਾ। ਤੇ ਜਦੋਂ ਉਹਨਾਂ ਵੇਖਿਆ ਨਾ, ਕਹਿੰਦੇ ਵੇਖੋ ਕਿੱਡਾ ਬੇਸ਼ਰਮ ਬੰਦਾ, ਜਨਾਨੀ ਤੁਰ ਕੇ ਆਉਂਦੀ ਤੇ ਆਪ ਘੋੜੀ ਤੇ ਚੜ੍ਹਿਆ। ਬੋਲੋ ਵਾਹਿਗੁਰੂ। ਕਹਿੰਦਾ ਸੁਣ ਲਿਆ ਈ? ਕਹਿੰਦੀ ਜੀ। ਕਹਿੰਦਾ ਆ ਜਾ ਹੁਣ ਦੋਵੇਂ ਚੜ੍ਹੀਏ। ਦੋਵੇਂ ਚੜ੍ਹੇ ਤੇ ਅਗਲੇ ਪਿੰਡ ਹੋਰ ਆ ਗਿਆ, ਉੱਥੇ ਹੋਰ 7-8 ਖੜੋਤੇ ਬੰਨ੍ਹ ਕੇ ਪੁੱਠੀਆਂ ਸਿੱਧੀਆਂ ਪੱਗਾਂ ਚਾਦਰੇ ਲਾਏ, ਤੇ ਜਦੋਂ ਦੋਵਾਂ ਨੂੰ ਵੇਖ ਕੇ ਕਹਿੰਦੇ ਵਾਹਿਗੁਰੂ ਯਾ ਅੱਲਾ ਇਹਨਾਂ ਨੂੰ ਮੱਤ ਦੇ, ਰੱਬ ਦਾ ਜੀ ਘੋੜੀ ਆ, ਦੋਵੇਂ ਉੱਤੇ ਚੜ੍ਹੇ ਮਾਰਨੀ ਆ। ਕਹਿੰਦਾ ਹੁਣ ਦੱਸ। ਕਹਿੰਦੀ ਦੱਸੋ। ਕਹਿੰਦਾ ਦੋਵੇਂ ਉਤਰ ਗਏ। ਦੋਵੇਂ ਉਤਰ ਗਏ। ਅਗਲੇ ਪਿੰਡ ਹੋਰ ਖੜੋਤੇ 10-12, ਦੋਵੇਂ ਜਾਣੇ ਤੁਰੇ ਆਉਣ ਤੇ ਉਹ ਵੀ ਵੇਖ ਕੇ ਕਹਿੰਦੇ ਓਏ ਰੱਬ ਇਹਨਾਂ ਨੂੰ ਅਕਲ ਦਵੇ, ਕੋਲੇ ਘੋੜੀ ਆ ਤੇ ਤੁਰ ਕੇ ਆਉਂਦਾ। ਹੁਣ ਇਹ ਹੈ ਸਿੱਧੀ ਜਿਹੀ ਸਾਖੀ, ਪਰ ਹੈ ਬੜੀ ਡੂੰਘੀ। ਇਹਨਾਂ ਦੁਨੀਆ ਨੂੰ ਕਿਹੜਾ ਸਮਝਾਊ ਭਾਊ। ਤੇ ਮੈਂ ਗੱਲ ਆਪਣੀ ਛੇੜ ਕੇ ਬੈਠਾ ਸੀ ਵੀ ਮੈਨੂੰ ਉਹ ਬੰਦਾ ਕਹਿੰਦਾ ਬਾਬਾ ਜੀ ਗੱਦੀ ਗੁੱਦੀ ਲਾਓ, ਕਿਹੜੇ ਕੰਮ 'ਚ ਪਏ ਜੇ, ਤੁਹਾਨੂੰ 11 ਸਾਲ ਹੋ ਗਏ ਤੁਹਾਡੇ ਕੋਈ ਛੱਤ ਨਹੀਂ ਪਈ, ਗੱਡੀ ਕਿਸ਼ਤਾਂ ਤੇ ਲਈ ਫਿਰਦੇ ਆ। ਤੇ ਮੈਂ ਆਖਿਆ ਵੀ ਉਹ 'ਚ ਕੀ ਹੋਊ? ਕਹਿੰਦਾ ਲਾ ਕੇ ਵੇਖੋ, ਜੇ 2 ਸਾਲਾਂ 'ਚ ਤੁਹਾਡੇ ਕੋਲੇ 20 ਕਿੱਲੇ ਪੈਲੀ, ਕੋਠੀ ਤੇ ਫੋਰਚੂਨਰਾਂ ਦੋ ਨਾ ਆਉਣ ਤੇ ਮੈਨੂੰ ਨੀਵੇਂ ਥਾਂ ਬਹਾ ਕੇ ਛਿੱਤਰ ਮਾਰ ਦਿਓ। ਗੱਲ ਸੱਚੀ ਜੇ, 100% ਸੱਚੀ ਜੇ ਗੁਰਮੁਖੋ, ਸੱਚਾਈ ਹੈ। ਦੁਨੀਆ ਐਵੇਂ ਨਹੀਂ, ਅਸੀਂ ਆਪਣੇ ਮੁਰਸ਼ਿਦ ਦੀ ਗੱਲ ਨਹੀਂ ਮੰਨੀ। ਉਹਨੇ ਆਖਿਆ ਸੀ ਆਗਿਆ ਭਈ।
ਹਾਂਜੀ ਜ਼ਿਕਰੀਆ, ਗੱਲ ਤੇ ਇਹ ਸੱਚੀ ਹੈ ਬਿਲਕੁਲ, ਮਸ਼ਵਰਾ ਵੀ ਪਰਫੈਕਟ ਹੀ ਕਹਿ ਲਓ ਇਹਨੂੰ, ਇਹ ਪਰਫੈਕਟ ਹੀ ਮਸ਼ਵਰਾ ਹੈ, ਕਿਉਂਕਿ ਹੁਣ ਜਿੰਨਾ ਮਜ਼ਹਬ ਦੇ ਨਾਮ ਤੇ ਲੋਕਾਂ ਨੇ ਆਪਣੀ ਦੁਕਾਨਦਾਰੀ ਚਲਾਈ ਹੈ ਨਾ, ਦੁਨੀਆ 'ਚ ਸਭ ਤੋਂ ਜ਼ਿਆਦਾ ਵੱਡੀ ਦੁਕਾਨਦਾਰੀ ਧਰਮ ਦੇ ਨਾਮ ਤੇ ਚੱਲ ਰਹੀ, ਤੇ ਉਹ ਵੀ ਖਾਸ ਤੌਰ ਤੇ ਆਪਣੇ ਏਸ਼ੀਆਈ ਮੁਮਾਲਿਕ ਕਾਰੋਬਾਰ ਪਾਕਿਸਤਾਨ ਇੰਡੀਆ 'ਚ ਇਹ ਕਾਰੋਬਾਰ ਹੈ ਮਜ਼ਹਬ ਦਾ।
ਖਾਸ ਕਰ ਕਾਰੋਬਾਰ ਲੋਕਾਂ ਨੇ ਬਣਾ ਲਿਆ।
ਹੁਣ ਤੁਸੀਂ ਵਾਕਈ ਦੇਖੋ ਕਿੰਨੇ ਡੇਰੇ ਨੇ ਪੰਜਾਬ 'ਚ, ਜਿਵੇਂ ਉਹਨਾਂ ਨੇ ਕਿਹਾ ਕਿ 13,000 ਪਿੰਡ ਹੈ ਤੇ 50,000 ਇੱਥੇ ਮਸਜਿਦਾਂ, ਗੁਰਦੁਆਰੇ, ਮੰਦਰ ਤੇ ਡੇਰੇ ਨੇ ਹਰ 5 ਕਿੱਲਿਆਂ 'ਚ।
ਹਰ 5 ਕਿੱਲਿਆਂ ਤੇ।
ਤੇ ਆਪਣੇ ਪਿੰਡਾਂ 'ਚ ਵੀ ਵੇਖ ਲਓ,
ਆਪਣੇ ਪਿੰਡ 'ਚ ਦੇਖ ਲਓ ਚਾਰ ਮਸਜਿਦਾਂ।
ਸਾਡੇ ਹੁਣ ਪਿੰਡ ਚਾਰ ਮਸਜਿਦਾਂ ਨੇ, ਇੱਕ ਦੋ ਦਰਬਾਰ ਜੇ ਵੀ ਹੈਗੇ ਨੇ।
ਆਹੋ, ਦਰਬਾਰ ਵੀ ਹੈਗੇ ਨੇ, ਇੱਕ ਮਸਜਿਦ ਪਿੰਡ ਦੇ ਬਾਹਰ ਵੀ ਬਣਾ ਦਿੱਤੀ ਗਈ ਹੈ।
ਬਣਾ ਦਿੱਤੀ ਗਈ
ਯਾਨੀ ਕਿ ਉਹ ਮੌਲਵੀ ਇੱਥੋਂ ਗਿਆ ਨਾ ਤੇ ਉਹਨੇ ਆਪਣੀ ਜਾ ਕੇ ਵੱਖਰੀ ਬਾਹਰ ਬਣਾ ਲਈ,
ਵੱਖਰੀ ਮਸਜਿਦ ਬਣਾ ਲਈ ਹੈ। ਤੇ ਇਹ ਐਜ਼ ਏ ਕਾਰੋਬਾਰ ਹੀ ਲੋਕ ਜਾਂ ਮਦਰਸਾ ਬਣਾ ਲੈਂਦੇ ਨੇ ਜਾਂ ਮਸਜਿਦ ਬਣਾ ਲੈਂਦੇ ਨੇ ਜਾਂ ਕੋਈ ਨਾ ਕੋਈ ਲੋਕ ਇਹ ਕੰਮ ਵਾਕਈ ਆਸਾਨੀ ਨਾਲ ਤਰੱਕੀ ਕਰਦਾ।
ਆਪਣੇ ਪਿੰਡ ਦੇ ਜਾਂ ਜਿਹੜੀ ਬਾਹਰ ਉਹ ਮਸਜਿਦ ਬਣੀ ਹੋਈ ਹੈ, ਉਹ ਤੂੰ ਕਦੀ ਵੀ ਉੱਥੋਂ ਲੰਘੇ ਨਾ ਤੇ ਤੂੰ ਧਿਆਨ ਮਾਰੇ ਤੇ ਉਹਦੇ ਮਨਾਰ ਤੇ ਅਜੇ ਤੱਕ ਫੱਟੇ ਲੱਗੇ ਹੋਏ ਨੇ, ਤੇ ਉਹ ਨਾ ਉਹ ਵਰਕਿੰਗ 'ਚ ਕੰਮ ਹੋ ਰਿਹਾ, ਲੇਕਿਨ ਕੰਮ ਹੁੰਦਾ ਨਹੀਂ ਗਾ। ਉਹ ਪਿਛਲੇ ਇੱਕ ਸਾਲ ਤੋਂ ਨਾ ਉਹਦੇ ਉਹ ਲੱਗੇ।
ਅਸੀਂ ਵੀ ਇਹ ਵੇਖਿਆ ਕਿ ਉਹ ਰੁਕਿਆ ਹੋਇਆ,
ਉਹ ਫੱਟੇ ਲੱਗੇ ਹੋਏ ਨੇ। ਤੇ ਮੈਂ ਪੁੱਛਿਆ ਉਹਦੇ ਕੋਲੋਂ, ਮੈਂ ਇਮਾਮ ਉਹਦੇ ਕੋਲ ਪੁੱਛਿਆ, ਮੈਂ ਕਿਹਾ ਯਾਰ ਆਹ ਮਨਾਰ ਅਗਰ ਕੰਪਲੀਟ ਹੋ ਗਿਆ ਤੇ ਤੁਸੀਂ ਇਹਨੂੰ ਲਾਹੁੰਦੇ ਕਿਉਂ ਨਹੀਂ? ਕਹਿੰਦਾ ਇਹ ਫੱਟਿਆਂ ਨੂੰ ਵੇਖ ਕੇ ਤੇ ਲੋਕ ਸਾਨੂੰ ਪੈਸੇ ਦਿੰਦੇ ਪਏ ਨੇ ਕਿ ਜੀ ਕੰਮ ਹੋ ਰਿਹਾ।
ਸਹੀ ਗੱਲ।
ਉੱਥੋਂ ਜਿਹੜਾ ਵੀ ਲੰਘਦਾ ਰੋਡ ਤੋਂ ਤੇ ਉਹ ਕਹਿੰਦਾ ਕਿ ਯਾਰ ਕੰਮ ਹੋ ਰਿਹਾ, ਤੇ ਫੱਟਿਆਂ ਨੂੰ ਵੇਖ ਕੇ ਤੇ ਮਤਲਬ ਕਿ ਉਹ ਕੰਮ ਮੁਕੰਮਲ ਹੋ ਚੁੱਕਿਆ ਮਨਾਰ ਦਾ, ਪਲਸਤਰ ਵੀ ਹੋ ਗਿਆ।
ਇਹ ਚਲੋ ਮਸਜਿਦਾਂ ਤੇ ਗੁਰਦੁਆਰੇ ਜਾਂ ਜਿਹੜੇ ਮਜ਼ਹਬ ਦੀਆਂ ਮੇਨ ਚੀਜ਼ਾਂ ਨੇ, ਉਹ ਤੇ ਚਲੋ ਹੈ ਨੇ, ਨਾਲ ਆਹ ਜਿਹੜੇ ਡੇਰੇ ਤੇ ਆਹ ਜਿਹੜੇ ਦਰਬਾਰ ਸ਼ੁਰੂ ਹੋ ਗਏ ਨੇ ਨਾ, ਇਹ ਸਭ ਤੋਂ ਆਸਾਨ ਨੇ।
ਇਹ ਮੁਸਲਮਾਨਾਂ 'ਚ ਆ ਬਾਬਾ ਸਿਸਟਮ ਬਹੁਤ ਘੱਟ ਏ, ਲੇਕਿਨ ਆਹ ਸਿੱਖ ਧਰਮ ਦੇ ਵਿੱਚ ਵੀ ਬਾਬਿਆਂ ਵਾਲਾ ਸਿਸਟਮ ਆ ਗਿਆ ਨਾ।
ਸਾਡੇ ਇੱਥੇ ਨਾ ਵੀ ਹੈ, ਲੇਕਿਨ ਆਹ ਜ਼ਿੰਦਾ ਬਾਬਿਆਂ ਵਾਲਾ ਘੱਟ ਹੈ, ਮਰੇ ਬਾਬਿਆਂ ਵਾਲਾ ਜ਼ਿਆਦਾ। ਸਾਡੇ ਇੱਥੇ ਇੱਜ਼ਤ ਮਰਨ ਤੋਂ ਬਾਅਦ ਬਹੁਤੀ ਮਿਲ ਜਾਂਦੀ ਹੈ।
ਹਾਂ, ਉਹ ਦਰਬਾਰ ਬਣਾ
ਮਤਲਬ ਕਿ ਉਹ ਅਗਰ ਕੋਈ ਮਜੂਸ ਹੀ ਹੈ ਜਾਂ ਜਿਵੇਂ ਉੱਥੇ ਫਿਰਦਾ ਪਿਆ ਕਿ ਉਹ ਮਜਜ਼ੂਬ ਜਿਹਨੂੰ ਕਹਿੰਦੇ ਨੇ, ਕੱਪੜਿਆਂ ਦਾ ਨਹੀਂ ਪਤਾ, ਆਪਣੀ ਹੋਸ਼ ਨਹੀਂ ਹੈਗੀ, ਮਸਤ ਜਿਹਾ, ਮਲੰਗ ਜਿਹਾ, ਜਾਂ ਰੱਬ ਵੱਲੋਂ ਉਹਨੂੰ ਅਕਲ ਨਹੀਂ ਹੈਗੀ ਜਾਂ ਦਿਮਾਗੀ ਤਵਾਜ਼ਨ ਦਾ ਮਸਲਾ, ਤੇ ਉਹਦਾ ਬਾਅਦ 'ਚ ਦਰਬਾਰ ਬਣ ਜਾਂਦਾ।
ਹੂੰ।
ਉਹਨੂੰ ਮਰਨ ਤੋਂ ਬਾਅਦ ਉਹਦੇ ਤੇ ਉੱਥੇ ਕਿੰਨੇ ਖਾਣ ਵਾਲੇ ਆ ਜਾਂਦੇ ਨੇ।
ਹਾਂ,
ਬੜੇ ਲੋਕ ਇੰਝ ਨੇ। ਇੱਕ ਆਪਣੇ ਸਾਡੇ ਇੱਕ ਰਿਸ਼ਤੇਦਾਰਾਂ 'ਚ ਇੱਕ ਬੰਦਾ ਸੀ, ਉਹ ਦੱਸਦੇ ਨੇ ਵੱਡੇ ਕਿ ਉਹ ਚਲਾ ਗਿਆ ਤਾਂਦਲੇ ਤੇ ਉਹਨਾਂ ਤਾਂਦਲੇ ਦਰਬਾਰ ਵੀ ਇਹ ਬੜਾ ਵੱਡਾ, ਆਪਣੇ ਹਮਸਾਏ ਸਾਹਮਣੇ ਉਹਨਾਂ ਦਾ ਭਰਾ ਸੀ।
ਤਾਂਦਲੇ ਸ਼ਹਿਰ 'ਚ।
ਹਾਂ, ਤਾਂਦਲੇ ਸ਼ਹਿਰ 'ਚ ਚਲਾ ਗਿਆ ਤੇ ਉੱਥੇ ਉਹਨਾਂ ਦਾ ਨਾਂ ਦਰਬਾਰ ਵੀ ਬਣਾਇਆ ਤਸਬੀਹ ਵਾਲੀ ਸਰਕਾਰ। ਮਤਲਬ ਕਿ ਉਹ ਤਸਬੀਹਾਂ ਬਣਾ ਕੇ ਵੇਚਦੇ ਸੀ, ਉਹ ਆਪਣਾ ਕਟੋਰਾ ਟੋਰਦੇ ਸੀ ਤੇ ਲੋਕਾਂ ਨੇ ਬਾਅਦ 'ਚ ਉਹਦੇ ਨਾਂ ਦਾ ਬੜਾ ਵੱਡਾ ਇੱਕ ਦਰਬਾਰ ਬਣਾਇਆ ਹੋਇਆ ਤੇ ਉੱਥੇ ਦੁਕਾਨਦਾਰੀ ਚੱਲ ਰਹੀ। ਦੁਕਾਨਦਾਰੀ ਇਹਨੂੰ ਦੁਕਾਨਦਾਰੀ ਹੀ ਅਸੀਂ ਕਵਾਂਗੇ, ਕਿਉਂਕਿ ਇਹ ਮਜ਼ਹਬ ਦੇ ਨਾਮ 'ਤੇ ਲੋਕ, ਕਿਉਂਕਿ ਮਜ਼ਹਬ ਨਾਲ ਬੰਦਾ ਯਾਰ ਜ਼ਕਰੀਆ ਇਮੋਸ਼ਨਲੀ ਅਟੈਚ ਹੁੰਦਾ।
ਹਾਂ, ਉਹ ਇਮੋਸ਼ਨ ਉਹਦੇ ਜੁੜੇ ਹੁੰਦੇ ਨੇ ਤੇ ਉਹ ਫਿਰ ਸਾਰੀ ਗੇਮ ਇਮੋਸ਼ਨ ਦੀ।
ਤੇ ਉਹ ਇਮੋਸ਼ਨ ਦੀ ਗੇਮ ਹੈ ਤੇ ਉਹਨੂੰ ਆਸਾਨੀ ਨਾਲ ਬੰਦੇ ਇਹਨੂੰ ਮਤਲਬ ਕਿ ਮੈਨੂਪਲੇਟ ਕੀਤਾ ਜਾਂਦਾ ਉਹਦੇ ਇਮੋਸ਼ਨਸ ਨੂੰ।
ਪਹਿਲੀ ਗੱਲ ਤੇ ਇਹ ਵੇ ਕਿ ਉਹਨੂੰ ਟਰੈਪ 'ਚ ਲਿਆਇਆ ਜਾਂਦਾ।
ਹਾਂ, ਇਹ ਟਰੈਪ ਨੇ ਇਹ।
ਜਦੋਂ ਇਹ ਟਰੈਪ 'ਚ ਆ ਜਾਂਦਾ ਬੰਦਾ ਤੇ ਫਿਰ ਉਹਦੇ ਕੋਲੋਂ ਕਈ ਵਾਰੀ ਤਾਂ ਉਹਦੀ ਜਾਨ ਵੀ ਲੈ ਲੈਂਦੇ ਨੇ।
ਉਹ ਜਾਨ ਵਾਲੇ ਹਿਸਾਬ ਹੁੰਦਾ ਕਿ ਜਦੋਂ ਸਾਰਾ ਮਾਲ ਹੀ ਲੈ ਲਿਆ, ਸਾਰਾ ਕੁਝ ਲੈ ਲਿਆ, ਹਰ ਸਾਲ ਫਿਰ ਉਹਨੇ ਵੱਖਰੇ ਬੱਕਰੇ ਚੜ੍ਹਾਉਣੇ ਨੇ, ਗੱਡੀਆਂ ਵੱਖਰੀਆਂ ਦਿੰਦੇ ਨੇ।
ਹਾਂ ਹਾਂ,
ਆਪਣੇ ਕੋਲ ਹੀ ਦਰਬਾਰ ਹੈ, ਤੁਹਾਨੂੰ ਪਤਾ ਹੀ ਹੈ ਕਿ ਉਹਨੇ ਉਸ ਬੰਦੇ ਨੂੰ ਉਹਨਾਂ ਨੇ ਗੱਡੀ ਵੀ ਦਿੱਤੀ, ਹੁਣ ਉਹਦੇ ਸਾਰੇ ਦਰਬਾਰ 'ਤੇ ਮਾਰਬਲ ਵੀ ਲੱਗ ਰਿਹਾ ਸਫੈਦ, ਇੱਥੇ ਕੋਲ ਹੀ ਹੈ ਸਾਡੇ।
ਲੈ ਦੱਸ।
ਅਤੇ ਇਹ ਅਸੀਂ ਅੱਖੀਂ ਵੇਖਿਆ, ਅਸੀਂ ਕੋਈ ਇੰਨੀ ਸਾਡੀ ਇੰਨੀ ਉਮਰ ਵੀ ਨਹੀਂ ਹੈਗੀ ਅਤੇ ਅਸੀਂ ਵੇਖਿਆ, ਅਤੇ ਜਿਹੜਾ ਇਸ ਤੋਂ ਕੋਈ 20 ਸਾਲ 50 ਸਾਲ ਪਹਿਲੇ ਵਾਲੇ ਨੇ, ਉਹਨਾਂ ਦੀਆਂ ਦੁਕਾਨਦਾਰੀਆਂ ਤਾਂ ਪੂਰੇ ਅਰੂਜ 'ਤੇ ਨੇ।
ਲੇਕਿਨ ਅੱਜ ਤੋਂ ਜਿਹੜੇ 20 ਸਾਲ ਬਾਅਦ ਚ ਆਉਣਗੇ ਨਾ, ਉਹਨਾਂ 'ਚ ਕੋਈ ਉਹ ਟਰੈਪ 'ਚ ਆ ਜਾਣਗੇ।
ਉਹ ਹਾਂ, ਉਹ ਇਹਨਾਂ ਦੇ ਟਰੈਪ 'ਚ ਹੀ ਆਉਣਗੇ, ਉਹਨਾਂ ਨੇ ਕਹਿਣਾ ਇਹ ਪਤਾ ਨਹੀਂ ਕਿੱਡੇ ਕੁ ਪਹੁੰਚੇ ਸੀ।
ਹਾਂ,
ਕਿਉਂਕਿ ਬਾਅਦ 'ਚ ਇਹ ਖਾਲੀ ਇਹ ਦਰਬਾਰ ਜਾਂ ਡੇਰੇ ਨਹੀਂ ਬਣਾਉਂਦੇ, ਇਹ ਪੂਰੀ ਹਿਸਟਰੀ ਲਿਖਦੇ ਨੇ, ਇਹ ਕਿਤਾਬਾਂ ਲਿਖਦੇ ਨੇ, ਜਿਹੜੀਆਂ ਕਿਤਾਬਾਂ ਜੀ ਬਾਬਾ ਫਲਾਣੇ ਟਾਈਮ ਇੰਝ ਗਿਆ ਸੀ, ਫਲਾਣੇ ਟਾਈਮ ਉਂਝ ਗਿਆ ਸੀ, ਕੋਲੋਂ ਸਾਰਾ ਘੜਦੇ ਨੇ ਇਹ।
ਆਪਣੇ ਕੋਲੋਂ ਹੀ ਘੜਦੇ ਨੇ।
ਹੋਰ ਏਡਾ ਕਿਹੜਾ ਨਾਲ ਬਾਬਿਆਂ ਦੇ ਲਗੇ ਫਿਰਦੇ ਸਨ ਜਾਂ ਡੇਰੇ ਵਾਲਿਆਂ ਦੇ ਨਾਲ ਲਗੇ ਲੋਕ ਲਗੇ ਫਿਰਦੇ ਸੀ।
ਸਹੀ ਗੱਲ ਹੈ। ਹੂੰ।
ਉਹ ਬਸ ਇੱਕ ਬਸ ਜਿਵੇਂ ਹੁਣ ਇਹਨਾਂ ਦੀ ਜਿਹੜੀ ਗੱਲ ਕਰ ਰਹੇ ਸੀ ਨਾ ਇਹ ਆਪਣੀ, ਤੇ ਇਹ ਵਾਕਈ ਹੀ ਇਹਨਾਂ ਨੂੰ ਅਗਰ ਦੇਖਿਆ ਜਾਵੇ ਨਾ, ਇਹਨਾਂ ਦਾ ਸਟਾਈਲ, ਇਹਨਾਂ ਦਾ ਪਿਆਰ ਮੁਹੱਬਤ ਨਾਲ ਗੱਲ ਕਰਨਾ, ਉਹ ਬੜੀ ਅੱਛੀ ਗੱਲ ਹੈ ਕਿ ਇਹ ਮਤਲਬ ਕਿ ਪ੍ਰਚਾਰ ਕਰਦੇ ਨੇ ਮਜ਼ਹਬ ਦਾ, ਲੇਕਿਨ ਇਹਨਾਂ ਦਾ ਸਟਾਈਲ ਜਿਹੜਾ ਨਾ, ਤਾਂ ਉਹਨਾਂ ਨੇ ਕਿਹਾ ਕਿ ਤੁਹਾਡਾ ਬਾਬਿਆਂ ਨਾਲ ਮਿਲਦਾ, ਕਿਉਂਕਿ ਉਹ ਵੀ ਮਤਲਬ ਕਿ ਬਿਲਕੁਲ ਨਰਮ ਮਿਜ਼ਾਜ ਜਿਹੇ ਹੁੰਦੇ ਨੇ, ਲੇਕਿਨ ਇਹਨਾਂ ਦਾ ਸਟਾਈਲ ਬੜਾ ਅੱਛਾ ਸਟਾਈਲ, ਠੰਡੇ ਮਿੱਠੇ ਤਰੀਕੇ ਨਾਲ ਸਮਝਾਉਂਦੇ ਨੇ ਤਾਂ ਕਿ ਗੱਲ ਵੀ ਸਮਝਾਈ ਜਾਵੇ ਤੇ ਕਿਸੇ ਨੂੰ ਬੁਰੀ ਵੀ ਨਾ ਲੱਗੇ, ਕਿਉਂਕਿ ਮਜ਼ਹਬ ਤੋਂ ਫਿਰ ਅੱਜ ਕੱਲ੍ਹ ਲੋਕ ਹੱਥ ਬੜਾ ਖਿੱਚਦੇ ਨੇ, ਪਿੱਛਾਂ ਰਹਿੰਦੇ ਨੇ ਕਿ ਯਾਰ ਇਹ ਮਜ਼ਹਬ ਵਾਲੇ ਲੋਕ ਸਖਤ ਨੇ।
ਇੱਕ ਸਿਸਟਮ ਠੰਡੇ ਮਿੱਠੇ ਨੇ।
ਹਾਂ।
ਤੇ ਬਾਕੀ ਯਾ ਵੀਡੀਓ ਦੇ ਐਂਡ ਤੇ ਆਪਾਂ ਇੱਕ ਗੱਲ ਐਡ ਕਰਾਂਗੇ ਕਿ ਅਸੀਂ ਇਹਨਾਂ ਦੀ ਅੱਗੇ ਇੱਕ ਵੀਡੀਓ ਚੈਨਲ ਤੇ ਅਪਲੋਡ ਕੀਤੀ ਸੀ ਤੇ ਇਹਨਾਂ ਦੀ ਤਰਫੋਂ ਜਾਂ ਇਹਨਾਂ ਦੀ ਕੋਈ ਟੀਮ ਦੀ ਤਰਫੋਂ ਜਾਂ ਕਿਸੇ ਬੰਦੇ ਨੇ ਕਮੈਂਟ ਕੀਤਾ ਕਿ ਜੀ ਤੁਸੀਂ ਆਪਣੇ ਚੈਨਲ ਤੋਂ ਇਹਨਾਂ ਦੀ ਵੀਡੀਓ ਹਟਾਓ, ਵਰਨਾ ਅਸੀਂ ਮਤਲਬ ਕਿ ਐਕਸ਼ਨ ਲੈ ਸਕਦੇ ਹਾਂ।
ਹਾਂਜੀ। ਹੂੰ
ਹਾਲਾਂਕਿ ਸਾਡੇ ਕੋਈ ਮਕਸਦ ਹੈ ਹੀ ਨਹੀਂ ਨਾ ਕਿਸੇ ਨੂੰ ਡੀਗ੍ਰੇਡ ਕਰਨਾ।
ਹੂੰ ਹੂੰ
ਅਸੀਂ ਤੇ ਸਗੋਂ ਇੱਜ਼ਤ ਦਿੰਦੇ ਹਾਂ ਕਿ ਅਸੀਂ ਤਾਂ ਸਗੋਂ ਦੱਸਦੇ ਹਾਂ ਕਿ ਲੋਕਾਂ ਦਾ ਬਾਬਿਆਂ ਦੇ ਬਾਰੇ ਜਿਹੜਾ ਮੌਕਫ ਹੈ ਜਾਂ ਲੋਕਾਂ ਦੀ ਜਿਹੜੀ ਸੋਚ ਹੈ ਉਹ ਬਦਲ ਜਾਵੇ।
ਹਾਂਜੀ। ਹਾਂ। ਹਾਂਜੀ, ਸਾਡਾ ਕੋਈ ਮਕਸਦ ਨਹੀਂ ਨੈਗੇਟਿਵ
ਸਾਡਾ ਚੈਨਲ ਦਾ ਮਕਸਦ ਕੋਈ ਇਹ ਨਹੀਂ ਹੈ ਕਿ ਜੀ ਅਸੀਂ ਚੈਨਲ ਤੋਂ ਕਿਸੇ ਨੂੰ ਡੀਗ੍ਰੇਡ ਕਰੀਏ ਜਾਂ ਨੈਗੇਟਿਵਿਟੀ।
ਜਾਂ ਕੋਈ ਨੈਗੇਟਿਵਿਟੀ ਫੈਲਾਈਏ ਜਾਂ ਤੁਸੀਂ ਸਾਡੇ ਇਸ ਚੈਨਲ ਤੇ ਹੁਣ ਤਕਰੀਬਨ,
ਹਾਂ, ਤੇ ਮਿਹਰਬਾਨੀ ਕਰਿਆ ਜੇ, ਤੁਹਾਨੂੰ ਤੁਹਾਡੀਆਂ ਵੀਡੀਓ ਅੱਛੀਆਂ ਲੱਗਦੀਆਂ ਅਗਰ ਅਸੀਂ ਵੀਡੀਓ ਅਪਲੋਡ।
ਹਾਂਜੀ, ਇਸ ਲਈ ਲੈ ਕੇ ਆਈ ਦੀਆਂ ਨੇ, ਤਕਰੀਬਨ 71,000 ਸਬਸਕ੍ਰਾਈਬਰ, 71,000 ਬੰਦਾ ਇਸ ਚੈਨਲ ਨਾਲ ਜੁੜਿਆ ਹੋਇਆ, ਜਿਹੜਾ ਪੱਕਾ ਜੁੜਿਆ ਹੋਇਆ। ਉਸ ਤੋਂ ਇਲਾਵਾ ਲੋਕ ਦੇਖਦੇ ਨੇ ਡੇਲੀ, ਕੋਈ 60-70 ਹਜ਼ਾਰ ਬੰਦਾ, ਲੱਖ ਬੰਦਾ ਡੇਲੀ ਚੈਨਲ ਨੂੰ ਵੇਖਦਾ। ਸਾਡਾ ਅਗਰ ਕੋਈ ਇੱਕ ਬੰਦਾ ਵੀ ਕਹੇ ਯਾਰ ਤੁਸੀਂ ਫਲਾਂ ਟਾਈਮ ਨੈਗੇਟਿਵਿਟੀ ਕੀਤੀ ਸੀ, ਜਾਂ ਉਹ ਸਾਡੀ ਅਸੀਂ ਜਾਣ ਕੇ ਨਹੀਂ ਕੀਤੀ, ਅਣਜਾਣੇ 'ਚ ਹੋ ਗਈ ਹੋਵੇ, ਤੇ ਉਹਦੇ ਵਾਸਤੇ ਮਾਜ਼ਰਤ ਹੈ। ਸਾਡਾ ਕੋਈ ਮਕਸਦ ਨਹੀਂ ਗਾ ਚੀਜ਼।
ਅਸੀਂ ਜਦੋਂ ਚੈਨਲ ਬਣਾਇਆ ਨਾ, ਅਸੀਂ ਸੋਚਿਆ ਸੀ ਕਿ ਅਸੀਂ ਆਪਣੇ ਚੈਨਲ ਦੇ ਰਾਹੀਂ ਕੋਈ ਨੈਗੇਟਿਵਿਟੀ ਨਹੀਂ ਲੈ ਕੇ ਆਵਾਂਗੇ, ਲੋਕਾਂ ਦੇ ਵਿੱਚ ਪਿਆਰ, ਮੁਹੱਬਤ, ਸਕੂਨ, ਅਮਨ, ਸ਼ਾਂਤੀ ਦਾ ਦਰਸ ਦੇਣ ਦੀ ਕੋਸ਼ਿਸ਼ ਕਰਾਂਗੇ, ਜਿਹਦੇ ਵਿੱਚ ਅਸੀਂ ਕਿਸੇ ਹੱਦ ਤੱਕ ਕਾਮਯਾਬ ਆ। ਤੇ ਅਗਰ ਅਸੀਂ ਅਗਰ ਇਹ ਤੁਹਾਡੀ ਅਸੀਂ ਵੀਡੀਓ ਆਪਣੇ ਚੈਨਲ ਤੇ ਅਪਲੋਡ ਕੀਤੀ, ਇਹਦੇ ਤੇ ਰਿਐਕਸ਼ਨ ਰਿਵਿਊ ਕੀਤਾ, ਤੇ ਮਿਹਰਬਾਨੀ ਕਰਿਆ ਜੇ ਇਹਦੇ 'ਚ ਕੋਈ ਆਪਣਾ ਬੜੇਪਨ ਦਾ ਮੁਜ਼ਾਹਰਾ ਤੁਸੀਂ ਕਰਿਆ ਜੇ।
ਹਾਂਜੀ, ਅਸੀਂ ਤੇ ਆਪਣੇ ਆਪ ਨੂੰ ਕਾਮਯਾਬ ਇਸ ਲਈ ਸਮਝਦੇ ਹਾਂ। ਹਾਂਜੀ, ਕਿਉਂਕਿ ਇਹ ਤੁਸੀਂ ਪ੍ਰਚਾਰਕ ਦਾ ਕੰਮ ਹੁੰਦਾ ਪ੍ਰਚਾਰ ਕਰਨਾ, ਤੇ ਉਹ ਹਰ ਬੰਦਾ ਚਾਹੁੰਦਾ ਕਿ ਜਿਹੜੀ ਉਹਨੇ ਪ੍ਰਚਾਰ ਕੀਤਾ ਨਾ, ਉਹ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਫੈਲੇ।
ਹਾਂ। ਇੱਕ ਹੋਰ ਗੱਲ ਹੁੰਦੀ ਹੈ ਯਾ ਕਿ ਬੰਦਾ ਕਈ ਵਾਰੀ ਉਹ ਬੰਦੇ ਦੀ ਸ਼ਖਸੀਅਤ, ਉਹ ਬੰਦੇ ਦੀ ਵਾਸਤੇ ਨਾ ਇੱਕ ਉਹ ਅੱਛੀ ਪਰਸਨੈਲਿਟੀ ਹੁੰਦਾ, ਤੇ ਉਹਨਾਂ ਦੀ ਟੀਮ ਵੱਲੋਂ ਅਗਰ ਤੁਹਾਡੀ ਟੀਮ ਵੱਲੋਂ ਅਗਰ ਕਿਸੇ ਨੇ ਕਮੈਂਟ ਕੀਤਾ ਜਾਂ ਕਿਸੇ ਨੇ,
ਹੂੰ। ਜਾਂ ਕੋਈ ਕੋਈ ਲੋਕ, ਇੱਕ ਵਾਰੀ ਹੋਰ ਇਹੀ ਗੱਲ ਕਰਾਂਗਾ ਮੈਂ ਇੱਕ, ਕਿ ਕਈ ਵਾਰੀ ਇਹ ਹੁੰਦਾ ਕਿ ਲੋਕ ਨਾ, ਮਤਲਬ ਕਿ ਹੁਣ ਜਿਸ ਤਰ੍ਹਾਂ ਇਹ ਭਾਈ ਨੇ ਸੁਖਦੇਵ ਸਿੰਘ Dalla ਜੀ, ਇਹ ਮਿਸਾਲ ਕਿ ਇਹ ਅਗਰ ਨਾ ਵੀ ਕਿਸੇ ਨੂੰ ਕਹਿੰਦੇ ਹੋਣ, ਤੇ ਹੋਰ ਬੜੇ ਮੇਰੇ ਵਰਗੇ ਬੰਦੇ ਹੁੰਦੇ ਨੇ ਜਿਨ੍ਹਾਂ ਨੇ ਆਪਣੇ ਚੈਨਲ ਤੇ ਵੀਡੀਓ ਲਾਈ ਹੁੰਦੀ ਹੈ ਤੇ ਉਹਨਾਂ ਨੂੰ ਬੜਾ ਮਸਲਾ ਹੁੰਦਾ, ਉਹ ਵੀ ਹੋ ਜਾਂਦੇ ਨੇ, ਕਈ ਵਾਰੀ ਕਹਿ ਦਿੰਦੇ ਨੇ।
ਹਾਂ ਹਾਂ, ਉਹ ਕਹਿੰਦੇ ਨੇ ਹਾਂ।
ਹਾਲਾਂਕਿ
ਲੇਕਿਨ ਮੇਰਾ ਨਹੀਂ ਖਿਆਲ ਕਿ ਜਿਤਨੇ ਠੰਡੇ ਨੇ, ਮਿੱਠੇ ਨੇ, ਜਿਤਨੇ ਨਾਈਸ ਪਰਸਨੈਲਿਟੀ ਹੈ ਨੇ ਬਾਈ ਸੁਖਦੇਵ ਸਿੰਘ Dalla, ਉਹਨਾਂ ਨੇ ਨਹੀਂ ਇਹ ਕਿਹਾ ਹੋਣਾ ਆਪਾਂ ਨੂੰ, ਕਿਸੇ ਹੋਰ ਬੰਦੇ ਨੇ ਪਰਸਨਲੀ ਸਾਨੂੰ ਕਮੈਂਟ ਕੀਤਾ ਸੀ।
ਹਾਂਜੀ। ਹਾਂਜੀ। ਕਿਉਂਕਿ ਇਸ ਚੈਨਲ ਤੇ ਅਸੀਂ ਬਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਬਾਈ ਸੁਖਵਿੰਦਰ ਸਿੰਘ
ਬਾਈ ਸਰਬਜੀਤ ਸਿੰਘ ਲੁਧਿਆਣਾ ਵਾਲੇ, ਬਾਈ ਸਰਬਜੀਤ ਸਿੰਘ ਹੁੰਦਾ ਮਸਕੀਨ ਜੀ ਦੀਆਂ, ਉਹ ਸਾਰੇ ਪ੍ਰਚਾਰਕਾਂ ਦੀਆਂ ਅਸੀਂ ਵੀਡੀਓ ਦੇਖਦੇ ਹਾਂ।
ਹਾਂਜੀ, ਉਸ ਤੋਂ ਇਲਾਵਾ ਸੰਤ ਸਿੰਘ ਮਸਕੀਨ ਜੀ, ਉਸ ਤੋਂ ਇਲਾਵਾ ਸਿੱਖ ਹਿਸਟਰੀ ਦੇ ਨਾਲ ਰਿਲੇਟਡ ਵੀਡੀਓਜ਼ ਵਗੈਰਾ ਲੈ ਕੇ ਆਉਂਦੇ ਰਹਿੰਦੇ ਆ। ਤੇ ਅਗਰ ਵੀਡੀਓਜ਼ ਪਸੰਦ ਆਉਂਦੀਆਂ ਤੁਹਾਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੇ, ਦੋਸਤਾਂ ਯਾਰਾਂ ਨਾਲ ਵੀ ਸ਼ੇਅਰ ਕਰਿਆ ਜੇ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾ ਨਿਗਹਿਬਾਨ।
ਅੱਲਾ।